Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਬਲੋਗਰ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸੰਗਰੂਰ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ। ਤਾਂ ਹੁਣ ਤੱਕ ਮਾਹੌਲ ਹੈ ਜਿਹੜਾ ਕਿ ਸ਼ਾਂਤੀਪੂਰਵਕ ਨਜ਼ਰ ਆ ਰਿਹਾ, ਤਾਂ ਕੋਈ ਵੀ ਇਕੱਠ ਦੇਖਣ ਨੂੰ ਨਹੀਂ ਮਿਲਿਆ। ਚੱਪੇ ਚੱਪੇ ਤੇ ਜਿਹੜੀ ਕਿ ਪੁਲਿਸ ਹੈ ਉਹ ਤਾਇਨਾਤ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਉਹੀ ਰਸਤਾ ਵਾ ਜਿਹੜਾ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਵੱਲ ਨੂੰ ਜਾ ਰਿਹਾ ਵਾ। ਤਾਂ ਕੁਝ ਲੋਕ ਇੱਥੇ ਜਿਹੜੇ ਸੀ ਇਕੱਠੇ ਹੋਏ ਸੀ, ਤਾਂ ਹੁਣ ਪੁਲਿਸ ਪ੍ਰਸ਼ਾਸਨ ਦੇ ਨੁਮਾਇੰਦੇ ਇੱਥੇ ਪਹੁੰਚ ਚੁੱਕੇ ਹੋਏ ਨੇ, ਤਾਂ ਗੱਲਬਾਤ ਆ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਇਕੱਠ ਦਾ ਜਿਹੜਾ ਕਿ ਐਲਾਨ ਸੀਗਾ ਉਹ ਕੀਤਾ ਗਿਆ ਸੀ ਕਿ ਤਿੰਨ ਫਰਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੰਗਰੂਰ ਰਿਹਾਇਸ਼ ਦੇ ਬਾਹਰ ਵੱਡਾ ਇਕੱਠ ਹੈ ਜਿਹੜਾ ਕਿ ਕੀਤਾ ਜਾਵੇਗਾ। ਤਾਂ ਪਿੰਡ-ਪਿੰਡ ਜਾ ਕੇ ਲੱਖਾ ਸਿਧਾਣਾ ਦੇ ਵੱਲੋਂ ਹੋਕੇ ਦਿੱਤੇ ਗਏ ਸੀ, ਅਨਾਉਂਸਮੈਂਟਾਂ ਕੀਤੀਆਂ ਗਈਆਂ ਸੀ ਕਿ ਟਰੈਕਟਰਾਂ, ਟਰਾਲੀਆਂ ਤੇ ਜਾਂ ਵੱਖੋ ਵੱਖ ਆਪਣੇ ਸਾਧਨਾਂ ਤੇ ਇੱਥੇ ਪਹੁੰਚਣ, ਪਰ ਇਕੱਠ ਜਿਹੜਾ ਕਿ ਨਜ਼ਰ ਨਹੀਂ ਆ ਰਿਹਾ। ਪਰ ਕੁਝ ਨੌਜਵਾਨ ਇੱਥੇ ਜ਼ਰੂਰ ਪਹੁੰਚੇ ਨੇ, ਤਾਂ ਜਿਨ੍ਹਾਂ ਨੂੰ ਹੁਣ punjab police ਦੇ ਜਿਹੜੇ ਕਿ ਨੁਮਾਇੰਦੇ ਗੱਲਬਾਤ ਕਰ ਰਹੇ ਨੇ। ਤਾਂ ਲੋਕਾਂ ਨੂੰ ਇਕੱਠੇ ਹੋਣ ਨਹੀਂ ਦਿੱਤਾ ਜਾ ਰਿਹਾ। ਤਾਂ ਭਾਨੇ ਸਿੱਧੂ ਦੇ ਉੱਤੇ ਇੱਕ ਤੋਂ ਇੱਕ ਇੱਕ ਤੋਂ ਬਾਅਦ ਇੱਕ ਜਿਹੜੇ ਕਿ ਚਾਰ ਮੁਕੱਦਮੇ ਦਰਜ ਹੋਏ ਨੇ, ਲੁਧਿਆਣਾ, ਪਟਿਆਲਾ, ਅਬੋਹਰ ਤੇ ਮੋਹਾਲੀ। ਤਾਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਜਿਹੜੇ ਕਿ ਦਰਜ ਕੀਤੇ ਗਏ ਨੇ। ਹਾਲਾਂਕਿ ਜਿਹੜੇ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਲੋਕ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਭਾਨਾ ਸਿੱਧੂ ਦੇ ਵੱਲੋਂ ਠੱਗ ਏਜੰਟਾਂ ਦੇ ਖਿਲਾਫ ਮੁਹਿੰਮ ਹੈ ਜਿਹੜੀ ਕਿ ਛੇੜੀ ਗਈ ਸੀ, ਤਾਂ ਹਜ਼ਾਰਾਂ ਲੱਖਾਂ ਨੌਜਵਾਨਾਂ ਦੇ ਜਿਹੜੇ ਕਿ ਪੈਸੇ ਸੀਗੇ ਉਹ ਵਾਪਸ ਕਰਾਏ ਗਏ ਸੀ। ਪਰ ਜੇਕਰ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਰੀਏ, ਤਾਂ ਜਦੋਂ ਬਤੌਰ ਐਮਪੀ ਸੀਗੇ ਸੰਗਰੂਰ ਤੋਂ, ਤਾਂ ਭਗਵੰਤ ਮਾਨ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕੇਂਦਰੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਹਜ਼ਾਰਾਂ ਜਿਹੜੇ ਕਿ ਨੌਜਵਾਨ ਸੀਗੇ ਉਹ ਪੰਜਾਬ ਵਾਪਸ ਲਿਆਂਦੇ ਸੀਗੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ। ਤਾਂ ਭਗਵੰਤ ਮਾਨ ਉਹਦੀ ਪਿਛਲੇ ਦਿਨੀ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਕਿ ਸਭ ਤੋਂ ਪਹਿਲਾਂ ਠੱਗ ਏਜੰਟਾਂ ਦੇ ਖਿਲਾਫ ਉਹਨਾਂ ਦੇ ਵੱਲੋਂ ਜਿਹੜੀ ਕਿ ਚੁੱਕੀ ਗਈ ਸੀ, ਕਿਉਂਕਿ ਪੰਜਾਬ ਦੀ ਨੌਜਵਾਨੀ ਨੂੰ ਉਹ ਨਹੀਂ ਚਾਹੁੰਦੇ ਕਿ ਜਿਹੜੇ ਕਿ ਪੰਜਾਬ ਦੇ ਨੌਜਵਾਨ ਨੇ ਉਹ ਬਾਹਰ ਜਾਣ ਔਰ ਨਾ ਹੀ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਕਿ ਪੈਸਾ ਉਹ ਖਰਾਬ ਹੋਵੇ। ਤਾਂ ਭਗਵੰਤ ਮਾਨ ਦੇ ਵੱਲੋਂ ਵੀ ਬਤੌਰ ਐਮਪੀ ਆਪਣੇ ਦਸ ਸਾਲ ਦੇ ਕਾਰਜਕਾਲ ਦੌਰਾਨ ਹਜ਼ਾਰਾਂ ਜਿਹੜੇ ਕਿ ਨੌਜਵਾਨ ਸੀਗੇ ਉਹ ਵਿਦੇਸ਼ਾਂ ਤੋਂ ਵਾਪਸ ਲਿਆਂਦੇ ਗਏ ਸੀਗੇ। ਤਾਂ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਠੱਗ ਏਜੰਟਾਂ ਦੇ ਬਿਲਕੁਲ ਖਿਲਾਫ ਹਾਂ, ਪਰ ਕਾਨੂੰਨ ਕਿਸੇ ਨੂੰ ਆਪਣੇ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਹੈ ਜਿਹੜਾ ਕਿ ਨਹੀਂ ਦਿੰਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕੀਤੀ ਜਾ ਰਹੀ ਹੈ। ਬਲੋਗਰ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਇਕੱਠ ਜਿਹੜਾ ਰੱਖਿਆ ਗਿਆ ਸੀਗਾ ਸੰਗਰੂਰ। ਤਾਂ ਇਸ ਤੋਂ ਪਹਿਲਾਂ ਉਨੱਤੀ ਤਰੀਕ ਨੂੰ ਕੋਟ ਦੁੰਨੇ ਇਕੱਠ ਹੈ ਜਿਹੜਾ ਕਿ ਹੋਇਆ ਸੀ, ਤਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚਦੇ ਨੇ, ਤਾਂ ਰਾਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚਦੇ ਨੇ। ਤਾਂ ਨਾਅਰੇਬਾਜ਼ੀ ਵੀ ਜਿਹੜੀ ਕੀਤੀ ਜਾ ਰਹੀ ਹੈ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਤੋਂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਦੀਆਂ। ਤਾਂ ਸੁਰੱਖਿਆ ਜੇਕਰ ਗੱਲ ਕਰੀਏ ਤਾਂ ਸੁਰੱਖਿਆ ਨੂੰ ਲੈ ਕੇ ਪੁਖਤਾ ਜਿਹੜੇ ਕਿ ਪ੍ਰਬੰਧ ਨੇ ਉਹ ਕੀਤੇ ਗਏ ਨੇ। ਚੱਪੇ-ਚੱਪੇ ਤੇ ਪੁਲਿਸ ਜਿਹੜੀ ਕਿ ਤਾਇਨਾਤ ਕੀਤੀ ਗਈ ਹੈ। ਤਾਂ ਕੁਝ ਲੋਕਾਂ ਨੂੰ, ਕੁਝ ਆਗੂਆਂ ਨੂੰ ਡਿਟੇਨ ਵੀ ਕੀਤਾ ਗਿਆ, ਕਈਆਂ ਨੂੰ ਘਰ ਦੇ ਵਿੱਚ ਡਿਟੇਨ ਕੀਤਾ ਗਿਆ ਤਾਂ ਕਿਸੇ ਨੂੰ ਗੱਡੀ ਦੇ ਵਿੱਚੋਂ ਹੀ ਡਿਟੇਨ ਕਰ ਲਿਆ ਗਿਆ। ਤਾਂ ਸੁਰੱਖਿਆ ਜੇਕਰ ਗੱਲ ਕਰੀਏ ਤਾਂ ਸੁਰੱਖਿਆ ਨੂੰ ਲੈ ਕੇ punjab police ਦੇ ਵੱਲੋਂ ਪੁਖਤਾ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਅੱਜ ਇਕੱਠ ਰੱਖਿਆ ਗਿਆ ਸੀ, ਪਰ ਹਾਲੇ ਤੱਕ ਇੱਥੇ ਲੋਕ ਜਿਹੜੇ ਕਿ ਪਹੁੰਚਦੇ ਹੋਏ ਨਜ਼ਰ ਨਹੀਂ ਆਏ। ਤਾਂ ਸੰਗਰੂਰ ਸੀਐਮ ਦੀ ਰਿਹਾਇਸ਼ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪ੍ਰਸ਼ਾਸਨ ਬਿਲਕੁਲ ਮੁਸਤੈਦ ਹੈ, ਜਗ੍ਹਾ ਜਗ੍ਹਾ ਤੇ ਬੈਰੀਕੇਡਿੰਗ ਕੀਤੀ ਹੋਈ ਹੈ, ਨਾਕਾਬੰਦੀ ਕੀਤੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ punjab police ਦੇ ਮੁਲਾਜ਼ਮ ਅਤੇ ਅਫਸਰ ਜਿਹੜੇ ਕਿ ਤਾਇਨਾਤ ਕੀਤੇ ਹੋਏ ਨੇ। ਤਾਂ ਵੱਡਾ ਇਕੱਠ ਰੱਖਿਆ ਗਿਆ ਸੀ, ਹਾਲਾਂਕਿ ਕੁਝ ਨੌਜਵਾਨ ਇੱਥੇ ਇਕੱਠੇ ਹੋਏ ਨੇ ਤਾਂ ਹੁਣ punjab police ਦੇ ਨੁਮਾਇੰਦੇ ਇੱਥੇ ਪਹੁੰਚ ਉਹਨਾਂ ਨੂੰ ਸਮਝਾ ਕੇ ਸਾਈਡ ਤੇ ਕਰ ਦਿੱਤਾ ਗਿਆ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸੰਗਰੂਰ।